ਇਹ ਲੇਖ ਲਿਖਿਆ ਹੋਇਆ ਬਲਜੀਤ ਸਿੰਘ, ਚੇਅਰਮੈਨ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ। ਇਸ ਦਾ ਪਹਿਲਾ ਉਪਵਿਸ਼ਾ ਹੈ ਜਨਤਾ ਵਿੱਚ ਰੋਸ ਤੇ ਨਵੀਂ ਰੂਹ। ਗੁਰੂ ਤੇਗ ਬਹਾਦਰ ਜੀ ਤੇ ਉਹਨਾਂ ਨਾਲ ਤਿੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਜਿਵੇਂ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਜਿਸ ਨਾਲ ਜਨਤਾ ਦੇ ਹਿਰਦੇ ਵਲੂੰਧਰੇ ਗਏ ਤੇ ਲੋਕਾਂ ਅੰਦਰ ਮੁਗਲ ਹਾਕਮ ਔਰੰਗਜ਼ੇਬ ਦੀ ਹਕੂਮਤ ਵਿਰੁੱਧ ਰੋਸ ਪੈਦਾ ਹੋਇਆ। ਜਗਤ ਵਿੱਚ ਹਾਹਾਕਾਰ ਮਚ ਗਈ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਫਰਮਾਇਆ ਹੈ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਇਸ ਅਣਮਨੁੱਖੀ ਕਾਰਵਾਈ ਤੇ ਹਿੰਦੂ ਸਮਾਜ ਤੇ ਸਿਆਣੇ ਮੁਸਲਮਾਨਾਂ ਨੇ ਵੀ ਲਾਹਨਤਾਂ ਪਾਈਆਂ। ਇਸ ਰੋਸ ਦਾ ਨਤੀਜਾ ਸੀ ਕਿ ਜਿਸ ਔਰੰਗਜ਼ੇਬ ਅੱਗੇ ਕੋਈ ਕੁਝ ਕਹਿਣ ਦੀ ਹਿੰਮਤ ਨਹੀਂ ਸੀ ਕਰਦਾ, ਰੋਹ ਵਿੱਚ ਆਏ ਇੱਕ ਸਿੱਖ ਨੇ ਉਸ ਵੱਲ ਦੋ ਇੱਟਾਂ ਮਾਰੀਆਂ, ਜਦੋਂ ਉਹ ਜਾਮਾ ਮਸਜਿਦ ਦੇ ਜੁਮੇ ਦੀ ਨਮਾਜ਼ ਉਪਰੰਤ ਆਲਮਗੀਰ ਕਿਸ਼ਤੀ ਤੋਂ ਉਤਰ ਕੇ ਤਖਤੇ ਰਵਾਂ ਤੇ ਸਵਾਰ ਹੋ ਰਿਹਾ ਸੀ, ਭਾਵੇਂ ਕਿ ਉਸ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇਸੇ ਤਰ੍ਹਾਂ ਚਾਂਦਨੀ ਚੌਂਕ ਵਿੱਚ ਔਰੰਗਜ਼ੇਬ ਦੀ ਲੰਘ ਰਹੀ ਸਵਾਰੀ ਸਮੇਂ ਇੱਕ ਸਿੱਖ ਨੇ ਦੂਰੋਂ ਇੱਕ ਸੋਟੀ ਉਸ ਵੱਲ ਵਗਾ ਕੇ ਮਾਰੀ ਤੇ ਫਿਰ ਇੱਕ ਸਿੱਖ ਨੇ ਕਿਰਪਾਨ ਨਾਲ ਉਸ ਉੱਪਰ ਹਮਲਾ ਕੀਤਾ, ਜਦੋਂ ਉਹ ਘੋੜੇ ਉੱਪਰ ਜਾ ਰਿਹਾ ਸੀ। ਇਹਨਾਂ ਹਮਲਿਆਂ ਨਾਲ ਭਾਵੇਂ ਕਿ ਉਸ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਇਸ ਨਾਲ ਸ਼ਹਾਦਤ ਤੋਂ ਬਾਅਦ ਸਿੱਖਾਂ ਵਿੱਚ ਉਪਜਿਆ ਗੁੱਸਾ ਅਤੇ ਰੋਹ ਪ੍ਰਗਟ ਹੁੰਦਾ ਹੈ। ਇਸ ਸ਼ਹਾਦਤ ਨੇ ਕਮਜ਼ੋਰ ਤੇ ਬੇਦਿਲ ਲੋਕਾਂ ਵਿੱਚ ਨਵੀਂ ਰੂਹ ਫੂਕ ਦਿੱਤੀ, ਗੈਰਤ ਤੇ ਅਣਖ ਜਗਾ ਦਿੱਤੀ। ਹਿੰਦੂ ਜਗਤ ਤੇ ਵੀ ਸ਼ਹਾਦਤ ਦਾ ਡੂੰਘਾ ਪ੍ਰਭਾਵ ਪਿਆ ਕਿ ਗੁਰੂ ਸਾਹਿਬ ਨੇ ਉਹਨਾਂ ਦੇ ਡੁੱਬਦੇ ਧਰਮ ਦੀ ਰਾਖੀ ਲਈ ਜੀਵਨ ਕੁਰਬਾਨ ਕਰ ਦਿੱਤਾ। ਅਗਲਾ ਮੁੱਖ ਵਿਸ਼ਾ ਹੈ, ਉਪ ਵਿਸ਼ਾ ਹੈ ਸੰਤ ਸਿਪਾਹੀ ਮਰਜੀਵੜਿਆਂ ਦੀ ਤਿਆਰੀ। ਜਿਵੇਂ ਗੁਰੂ ਅਰਜਨ ਦੇਵ ਜੀ ਦੀ ਸ਼ਾਂਤਮਈ ਸ਼ਹੀਦੀ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦਾ ਸਿਧਾਂਤ ਉਜਾਗਰ ਕਰਕੇ ਫੌਜਾਂ ਤਿਆਰ ਕੀਤੀਆਂ ਤੇ ਜਹਾਂਗੀਰ ਦੀ ਬਾਦਸ਼ਾਹੀ ਨਾਲ ਟੱਕਰ ਲੈ ਕੇ ਜਿੱਤਾਂ ਪ੍ਰਾਪਤ ਕੀਤੀਆਂ। ਹੁਣ ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸੰਤ ਸਿਪਾਹੀ ਮਰਜੀਵੜਿਆਂ ਦੀ ਤਿਆਰੀ ਆਰੰਭ ਦਿੱਤੀ। ਸੰਤ ਸਿਪਾਹੀ ਭਗਤੀ ਤੇ ਸ਼ਕਤੀ ਦਾ ਸੁਮੇਲ ਹੈ, ਭਾਵ ਕਿ ਪ੍ਰਮਾਤਮਾ ਦੀ ਭਜਨ ਬੰਦਗੀ ਵੀ ਕਰਨੀ ਤੇ ਸਰੀਰਕ ਬਲ ਵੀ ਕਾਇਮ ਰੱਖਣਾ। ਜਿੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਾਮ ਬਾਣੀ ਦੇ ਅਭਿਆਸ, ਸਤਸੰਗਤ ਤੇ ਕਥਾ ਕੀਰਤਨ ਦੇ ਪ੍ਰਵਾਹ ਚੱਲਦੇ ਸਨ, ਉੱਥੇ ਹੁਣ ਗੁਰੂ ਸਾਹਿਬ ਜੀ ਦੇ ਨਾਲ-ਨਾਲ ਜੰਗੀ ਤਿਆਰੀਆਂ ਵੀ ਆਰੰਭ ਦਿੱਤੀਆਂ। ਉੱਥੇ ਹੁਣ ਗੁਰੂ ਸਾਹਿਬ ਜੀ ਨੇ ਨਾਲ-ਨਾਲ ਜੰਗੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸੰਗਤਾਂ ਨੂੰ ਹੁਕਮਨਾਮੇ ਭੇਜੇ ਕਿ ਹੁਣ ਚੰਗੇ ਘੋੜੇ, ਸ਼ਸਤਰ ਤੇ ਨੌਜਵਾਨ ਅਨੰਦਪੁਰ ਸਾਹਿਬ ਭੇਜੇ ਜਾਣ। ਔਰੰਗਜ਼ੇਬ ਸੋਚਦਾ ਹੋਊ ਕਿ ਗੁਰੂ ਤੇਗ ਬਹਾਦਰ ਜੀ ਤੇ ਹੋਰ ਤਿੰਨ ਗੁਰਸਿੱਖਾਂ ਨੂੰ ਸ਼ਹੀਦ ਕਰਨ ਨਾਲ ਹਿੰਦੂ ਸਿੱਖਾਂ ਵਿੱਚ ਦਹਿਸ਼ਤ ਫੈਲ ਜਾਏਗੀ ਤੇ ਇਹ ਸਾਰੇ ਲੋਕ ਡਰ ਕੇ ਧਰਮ ਛੱਡ ਜਾਣਗੇ। ਪਰ ਇਸ ਸ਼ਹਾਦਤ ਨੇ ਐਸਾ ਜੋਸ਼ ਭਰਿਆ ਕਿ ਨਵੀਂ ਰੂਹ ਫੂਕ ਦਿੱਤੀ। ਸਿੱਖ ਗੁਰੂ ਸਾਹਿਬ ਦੇ ਹੁਕਮਾਂ ਤੇ ਸੀਸ ਤਲੀ ਤੇ ਰੱਖ ਕੇ ਅਨੰਦਪੁਰ ਸਾਹਿਬ ਵਹੀਰਾਂ ਘੱਤ ਕੇ ਆਉਣ ਲੱਗ ਪਏ ਸਿੱਖ ਤੇ ਜਾਨਾਂ ਵਾਰਨ ਲਈ ਤਿਆਰ ਹੋ ਗਏ। ਅਨੰਦਪੁਰ ਸਾਹਿਬ ਰੌਣਕਾਂ ਲੱਗ ਗਈਆਂ। ਸਵੇਰੇ ਸ਼ਾਮ ਦੀਵਾਨ ਸਜਦੇ, ਨਾਮ ਬਾਣੀ ਤੇ ਕੀਰਤਨ ਦਾ ਪ੍ਰਵਾਹ ਚੱਲਦਾ, ਨਗਾਰੇ ਵੱਜਦੇ, ਜੰਗੀ ਅਭਿਆਸ ਚੱਲਦੇ। ਗੁਰੂ ਸਾਹਿਬਾਨ ਵੱਲੋਂ ਸਿੱਖਾਂ ਨੂੰ ਸ਼ਸਤਰਬੱਧ ਕਰਨ ਦਾ ਮਨੋਰਥ ਕਿਸੇ ਨੂੰ ਡਰਾਉਣਾ ਧਮਕਾਉਣਾ ਨਹੀਂ ਸੀ, ਸਗੋਂ ਗਰੀਬ ਤੇ ਰੱਖਿਆ ਤੇ ਜਰਵਾਣੇ ਦੀ ਭੱਖਿਆ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਹਨ, "ਭੈ ਕਾ ਹੋਕੋ ਦੇਤ ਨਹਿ, ਨਹਿ ਭੈ ਮਾਨਤ ਆਨ।" ਭਾਵ ਕਿ ਕਿਸੇ ਨੂੰ ਡਰਾਉਣਾ ਨਹੀਂ ਤੇ ਨਾ ਹੀ ਕਿਸੇ ਦਾ ਡਰ ਮੰਨਣਾ ਹੈ, ਅਣਖ ਨਾਲ ਜਿਉਣਾ ਹੈ। ਗੁਰੂ ਸਾਹਿਬ ਦੇ ਸਿੱਖ ਸੰਤ ਸਿਪਾਹੀ ਹੋਣ ਦੇ ਨਾਤੇ ਨਾਮ ਬਾਣੀ ਦੇ ਅਭਿਆਸ ਕਰਕੇ ਸ਼ਾਂਤ ਚਿੱਤ ਸੰਤ ਰੂਪ ਸਨ ਤੇ ਜਰਵਾਣਿਆਂ ਨਾਲ ਟੱਕਰ ਲੈਣ ਲਈ ਮੈਦਾਨੇ ਜੰਗ ਵਿੱਚ ਹੁੰਦੇ ਤਾਂ ਸ਼ੇਰਾਂ ਵਾਂਗ ਗਰਜਦੇ ਸਨ, ਭਾਜੜਾਂ ਪਾ ਦਿੰਦੇ ਤੇ ਵੈਰੀ ਦੇ ਆਹੂ ਲਾਹੀ ਜਾਂਦੇ। ਇਸ ਸ਼ਹਾਦਤ ਨੇ ਮੁਰਦਾ ਹੋਈ ਕੌਮ ਵਿੱਚ ਨਵੀਂ ਜਾਨ ਪਾ ਦਿੱਤੀ। ਅਗਲਾ ਮੁੱਖ ਵਿਸ਼ਾ ਹੈ ਉਪ ਵਿਸ਼ਾ, ਅੰਮ੍ਰਿਤ ਤਿਆਰ ਕਰਕੇ ਖਾਲਸਾ ਸਾਜਣਾ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਸੰਗਤ ਨੂੰ ਹੁਕਮਨਾਮੇ ਭੇਜ ਕੇ 30 ਮਾਰਚ 1699 ਪਹਿਲੀ ਵਿਸਾਖ ਨੂੰ ਵੱਡਾ ਇਕੱਠ ਕਰਕੇ ਦੀਵਾਨ ਸਜਾਇਆ। ਕਥਾ ਕੀਰਤਨ ਉਪਰੰਤ ਦੀਵਾਨ ਵਿੱਚ ਗੁਰੂ ਸਾਹਿਬਾਨ ਨੇ ਨੰਗੀ ਕਿਰਪਾਨ ਪਕੜ ਕੇ ਕਿਸੇ ਸਿੱਖ ਦੇ ਸੀਸ ਦੀ ਮੰਗ ਕੀਤੀ। ਵਾਰੀ-ਵਾਰੀ ਲਾਹੌਰ ਤੋਂ ਦਇਆ ਰਾਮ, ਦਿੱਲੀ ਤੋਂ ਧਰਮਦਾਸ, ਜਗਨਨਾਥਪੁਰੀ ਤੋਂ ਹਿੰਮਤ ਰਾਏ, ਦਵਾਰਕਾ ਤੋਂ ਮੋਹਕਮ ਚੰਦ ਤੇ ਬਿਦਰ ਤੋਂ ਸਾਹਿਬ ਚੰਦ ਜੀ ਸੀਸ ਭੇਟ ਕਰਨ ਲਈ ਹਾਜ਼ਰ ਹੋਏ। ਫਿਰ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਇਹਨਾਂ ਨੂੰ ਪੰਜ ਪਿਆਰੇ ਦਾ ਖਿਤਾਬ ਦਿੱਤਾ ਤੇ ਨਾਮ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ ਤੇ ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਕਰ ਦਿੱਤੇ। ਉਪਰੰਤ ਆਪ ਜੀ ਨੇ ਇਹਨਾਂ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਿਆ ਤੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਹੋ ਗਏ। ਇਸੇ ਲਈ ਕਿਹਾ ਗਿਆ ਹੈ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅਗਲਾ ਉਪਵਿਸ਼ਾ ਹੈ ਇਨਕਲਾਬੀ ਜੋਸ਼ ਤੇ ਜਾਗਰਤੀ। ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਜਨਤਾ ਵਿੱਚ ਅਜਿਹਾ ਜੋਸ਼, ਉਤਸ਼ਾਹ, ਹਿੰਮਤ ਤੇ ਦਲੇਰੀ ਭਰੀ ਕਿ ਜਿਹੜੇ ਲੋਕ ਸਦੀਆਂ ਦੀ ਗੁਲਾਮੀ ਹੇਠ ਰਹਿਣ ਕਰਕੇ ਬੁਜ਼ਦਿਲ ਬਣ ਚੁੱਕੇ ਸਨ ਤੇ ਜਾਬਰ ਹਾਕਮਾਂ ਦੇ ਜ਼ਬਰ ਜ਼ੁਲਮ ਅੱਗੇ ਬੋਲਣ ਦੀ ਹਿੰਮਤ ਨਹੀਂ ਸਨ ਕਰਦੇ, ਉਹੀ ਦੱਬੇ ਕੁਚਲੇ ਲੋਕ ਸੂਰਮਗਤੀ ਨਾਲ ਟਾਕਰਾ ਕਰਨ ਲਈ ਉੱਠ ਖੜ੍ਹੇ ਹੋਏ।
ਗੁਰੂ ਗੋਬਿੰਦ ਸਿੰਘ ਜੀ ਨੇ ਗੁਲਾਮ ਲੋਕਾਂ ਨੂੰ ਸਰਦਾਰ ਬਣਾ ਦਿੱਤਾ, ਜਿਵੇਂ ਕਿ ਉਹਨਾਂ ਦੀਆਂ ਸਤਰਾਂ ਨੇ ਜਿਨ੍ਹਾਂ ਤੋਂ ਪ੍ਰਗਟ ਹੁੰਦਾ ਹੈ: ਇਨ ਗਰੀਬ ਸਿੱਖਨ ਕੋ ਮੈਂ ਦੇਊਂ ਪਾਤਸ਼ਾਹੀ, ਯਹ ਯਾਦ ਰਖੇ ਹਮਰੀ ਗੁਰਿਆਈ। ਹੁਣ ਤੱਕ ਲੋਕਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਭੌਰੇ ਬਣ ਚੁੱਕੇ ਸਨ ਤੇ ਉਹਨਾਂ ਦੇ ਇੱਕ ਬਚਨ ਤੋਂ ਆਪਾ ਵਾਰਨ ਲਈ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੇ ਸਨ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ। ਅਗਲਾ ਉਪਵਿਸ਼ਾ ਹੈ ਜੰਗਾਂ। ਗੁਰੂ ਸਾਹਿਬ ਜੀ ਦੀ ਦਿਨੋਂ ਦਿਨ ਵੱਧ ਰਹੀ ਤਾਕਤ ਤੋਂ ਪਹਾੜੀ ਹਿੰਦੂ ਰਾਜੇ ਪਰੇਸ਼ਾਨ ਸਨ ਤੇ ਗੁਰੂ ਸਾਹਿਬ ਵਿਰੁੱਧ ਗੋਂਦਾਂ ਗੁੰਦਦੇ ਰਹਿੰਦੇ ਸਨ, ਭਾਵੇਂ ਕਿ ਇਹਨਾਂ ਵਿੱਚੋਂ ਕੁਝ ਰਾਜੇ ਗੁਰੂ ਸਾਹਿਬ ਦੇ ਸ਼ਰਧਾਲੂ ਵੀ ਸਨ। ਮੁਗਲਾਂ ਤੇ ਪਹਾੜੀ ਰਾਜਿਆਂ ਨਾਲ ਗੁਰੂ ਸਾਹਿਬ ਦੀਆਂ 14 ਜੰਗਾਂ ਹੋਈਆਂ ਤੇ ਜਿੱਤਾਂ ਪ੍ਰਾਪਤ ਹੋਈਆਂ। ਮੁਗਲਾਂ ਤੇ ਪਹਾੜੀ ਰਾਜਿਆਂ ਕੋਲ ਤਨਖਾਹਦਾਰ ਫੌਜਾਂ ਸਨ, ਪਰ ਗੁਰੂ ਸਾਹਿਬ ਕੋਲ ਕੋਈ ਅਜਿਹੀ ਫੌਜ ਨਹੀਂ ਸੀ, ਸਗੋਂ ਗੁਰੂ ਦੇ ਪਿਆਰ ਵਿੱਚ ਹੀ ਸਿਰ ਧੜ ਦੀ ਬਾਜ਼ੀ ਲਾਉਣ ਵਾਲੇ ਸਿੱਖ ਸਨ। ਗੁਰੂ ਦੀ ਸਮਰੱਥਾ ਤੇ ਭਰੋਸੇ ਨਾਲ ਹੀ ਸਿੱਖ ਜਜ਼ਬਾਤ ਨਾਲ ਬੇਖੌਫ ਹੋ ਕੇ ਜੰਗ ਵਿੱਚ ਜੂਝਦੇ ਸਨ ਤੇ ਥੋੜ੍ਹੀ ਗਿਣਤੀ ਹੋਣ ਦੇ ਬਾਵਜੂਦ ਵੀ ਵੱਡੀਆਂ ਫੌਜਾਂ ਤੇ ਭਾਰੂ ਪੈ ਜਾਂਦੇ ਸਨ। ਸ਼ਹੀਦੀਆਂ ਪਾਉਣ ਲਈ ਇੱਕ ਦੂਜੇ ਤੋਂ ਅੱਗੇ ਵੱਧ ਕੇ ਲੜਦੇ ਸਨ। ਇਨਸਾਫ ਪਸੰਦ ਮੁਸਲਮਾਨ ਵੀ ਗੁਰੂ ਸਾਹਿਬ ਦੇ ਸ਼ਰਧਾਲੂ ਸਨ ਤੇ ਹਰ ਮੁਸ਼ਕਲ ਵਿੱਚ ਗੁਰੂ ਸਾਹਿਬ ਦਾ ਸਾਥ ਦਿੰਦੇ ਸਨ। ਇਹਨਾਂ ਵਿੱਚੋਂ ਪੀਰ ਬੁੱਧੂ ਸ਼ਾਹ ਜੀ ਦੀ ਕੁਰਬਾਨੀ ਵਰਣਨਯੋਗ ਹੈ, ਜਿਨ੍ਹਾਂ ਨੇ ਆਪਣਾ ਆਪ, ਆਪਣਾ ਭਰਾ, ਤਿੰਨ ਪੁੱਤਰ, ਇੱਕ ਭਤੀਜਾ ਗੁਰੂ ਸਾਹਿਬ ਤੋਂ ਕੁਰਬਾਨ ਕੀਤੇ। ਹੁਣ ਮੁਗਲ ਹਕੂਮਤ ਦੀਆਂ ਜੜ੍ਹਾਂ ਦਿਨੋਂ ਦਿਨ ਖੋਖਲੀਆਂ ਹੁੰਦੀਆਂ ਜਾ ਰਹੀਆਂ ਸਨ। ਚਮਕੌਰ ਦੀ ਜੰਗ ਵਿੱਚ ਵੱਡੇ ਸਾਹਿਬਜ਼ਾਦਿਆਂ ਤੇ ਮੁੱਠੀ ਭਰ 40 ਸਿੰਘਾਂ ਨੇ ਜਿਸ ਬਹਾਦਰੀ ਤੇ ਦ੍ਰਿੜਤਾ ਨਾਲ ਭਾਰੀ ਫੌਜਾਂ ਦਾ ਕੱਚੀ ਗੜ੍ਹੀ ਵਿੱਚੋਂ ਮੁਕਾਬਲਾ ਕਰਦਿਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ, ਇਸ ਦੀ ਮਿਸਾਲ ਦੁਨੀਆ ਦੇ ਇਤਿਹਾਸ ਵਿੱਚ ਕਿਤੇ ਨਹੀਂ ਮਿਲਦੀ। ਵੱਡੇ ਵੱਡੇ ਸਾਹਿਬਜ਼ਾਦਿਆਂ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀ ਚਮਕੌਰ ਦੀ ਜੰਗ ਵਿੱਚ ਸ਼ਹੀਦੀ ਤੇ ਛੋਟੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਦੀ ਸਰਹਿੰਦ ਵਿੱਚ ਕੰਧਾਂ ਵਿੱਚ ਚਿਣ ਕੇ ਹੋਈ ਸ਼ਹੀਦੀ ਤੋਂ ਬਾਅਦ ਜੋ ਜ਼ਫਰਨਾਮਾ, ਜਿੱਤ ਦੀ ਚਿੱਠੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਿਖਿਆ, ਉਸ ਨੂੰ ਪੜ੍ਹ ਕੇ ਔਰੰਗਜ਼ੇਬ ਧੁਰ ਅੰਦਰੋਂ ਹਿੱਲ ਗਿਆ। ਉਸ ਨੇ ਮੰਨਿਆ ਕਿ ਉਹ ਹੁਣ ਬਹੁਤ ਕਮਜ਼ੋਰ ਤੇ ਡਾਵਾਂਡੋਲ ਹੋ ਚੁੱਕਾ ਹੈ। ਉਸ ਨੇ ਕਿਹਾ ਕਿ ਮੈਂ ਜਿੰਨੇ ਪਾਪ ਕੀਤੇ ਹਨ, ਮੈਨੂੰ ਪਤਾ ਨਹੀਂ ਲੱਗ ਰਿਹਾ ਕਿ ਇਹਨਾਂ ਪਾਪਾਂ ਦੀਆਂ ਕੀ ਸਜ਼ਾਵਾਂ ਮਿਲਣਗੀਆਂ। ਹੁਣ ਨਿਰਾਸ਼ਾ ਤੋਂ ਸਿਵਾਏ ਮੇਰੇ ਪੱਲੇ ਕੁਝ ਵੀ ਨਹੀਂ ਹੈ। ਅਗਲਾ ਉਪਵਿਸ਼ਾ ਹੈ ਬਾਬਾ ਬੰਦਾ ਸਿੰਘ ਬਹਾਦਰ। ਫਿਰ ਗੁਰੂ ਗੋਬਿੰਦ ਸਿੰਘ ਜੀ 1708 ਈਸਵੀ ਨੂੰ ਦੱਖਣ ਭਾਰਤ ਵਿੱਚ ਨਾਂਦੇੜ ਪਹੁੰਚ ਗਏ। ਉੱਥੇ ਬੈਰਾਗੀ ਮਾਧੋ ਦਾਸ ਨਾਲ ਮੇਲ ਹੋਇਆ, ਜੋ ਕਿ ਰਿੱਧੀਆਂ ਸਿੱਧੀਆਂ, ਜੰਤਰਾਂ ਮੰਤਰਾਂ ਤੇ ਜਾਦੂ ਟੂਣਿਆਂ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਦਾ ਸੀ, ਪਰ ਸਾਰਾ ਜ਼ੋਰ ਲਾਉਣ ਤੇ ਵੀ ਉਹ ਗੁਰੂ ਸਾਹਿਬ ਤੇ ਉਸ ਦੀਆਂ ਕਰਾਮਾਤਾਂ ਦਾ ਕੋਈ ਅਸਰ ਨਾ ਹੋਇਆ। ਫਿਰ ਉਹ ਗੁਰੂ ਸਾਹਿਬ ਜੀ ਨੂੰ ਕੋਈ ਪ੍ਰਤਾਪੀ ਮਹਾਂਪੁਰਖ ਜਾਣ ਕੇ ਚਰਨਾਂ ਵਿੱਚ ਢਹਿ ਪਿਆ ਤੇ ਕਿਹਾ ਕਿ ਹੇ ਮਾਲਕ, ਮੈਂ ਆਪ ਜੀ ਦਾ ਬੰਦਾ ਹਾਂ। ਗੁਰੂ ਸਾਹਿਬ ਦੀ ਪਾਰਸ ਛੋਹ, ਬਖਸ਼ਿਸ਼ ਤੇ ਉਪਦੇਸ਼ ਨੇ ਉਸ ਦਾ ਐਸਾ ਜੀਵਨ ਬਦਲਿਆ ਕਿ ਜੰਤਰਾਂ ਮੰਤਰਾਂ ਵਾਲਾ ਵੈਰਾਗੀ ਗੁਰੂ ਸਾਹਿਬ ਕੋਲੋਂ ਅੰਮ੍ਰਿਤ ਛਕ ਕੇ ਇੱਕ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਬਣ ਗਿਆ। ਗੁਰੂ ਸਾਹਿਬ ਨੇ ਉਸ ਦੇ ਨਾਲ ਪੰਜ ਸਿੰਘ ਤੋਰ ਕੇ ਪੰਜਾਬ ਵੱਲ ਜ਼ਬਰ ਜ਼ੁਲਮ ਦੀ ਜੜ੍ਹ ਪੁੱਟਣ ਲਈ ਭੇਜਿਆ। ਜਦ ਬੰਦਾ ਸਿੰਘ ਬਹਾਦਰ ਪੰਜਾਬ ਪਹੁੰਚਿਆ ਤਾਂ ਲੋਕ ਵਹੀਰਾਂ ਘੱਤ ਕੇ ਉਸ ਦੇ ਨਾਲ ਆ ਰਲੇ ਤੇ ਸੂਬੇ ਦੇ ਜ਼ੁਲਮੀ ਰਾਜ ਵਿਰੁੱਧ ਬਗਾਵਤ ਕਰਕੇ ਜ਼ਾਲਮਾਂ ਨੂੰ ਮਾਰ ਮੁਕਾਉਣ ਦਾ ਤਹੱਈਆ ਕਰ ਲਿਆ। ਬਨੂੜ, ਸਮਾਣਾ ਆਦਿ ਤੋਂ ਬਾਅਦ 1710 ਈਸਵੀ ਵਿੱਚ ਸਰਹਿੰਦ ਫਤਿਹ ਕਰਕੇ ਜ਼ਾਲਮ ਸੂਬੇ ਵਜ਼ੀਰ ਖਾਂ ਨੂੰ ਮਾਰ ਮੁਕਾਇਆ। ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਅਮਨ, ਸ਼ਾਂਤੀ ਤੇ ਨਿਆਂ ਦਾ ਰਾਜ ਸਥਾਪਿਤ ਕੀਤਾ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੀ ਛਤਰ ਛਾਇਆ ਹੇਠ ਸਦੀਆਂ ਦੀ ਗੁਲਾਮੀ ਹੇਠ ਦੱਬੇ ਕੁਚਲੇ ਲੋਕ ਅੰਮ੍ਰਿਤ ਛਕ ਕੇ ਸੂਰਬੀਰ ਯੋਧੇ ਬਣ ਗਏ ਤੇ ਬਹੁਤ ਤਾਕਤਵਰ ਜ਼ਾਬਰ ਮੁਗਲ ਹਕੂਮਤ ਦੀ ਜੜ੍ਹ ਪੁੱਟੀ ਗਈ। ਅਗਲਾ ਹੈ ਵਿਚਾਰਧਾਰਾ ਵਿਸ਼ਾ। ਉਸ ਦਾ ਉਪ ਵਿਸ਼ਾ ਹੈ ਸਰਬੱਤ ਦਾ ਭਲਾ ਤੇ ਸਰਬ ਸਾਂਝੀਵਾਲਤਾ। ਗੁਰੂ ਸਾਹਿਬ ਜੀ ਦੀ ਸ਼ਹਾਦਤ ਕਿਸੇ ਦੁਨਿਆਵੀ ਸੌੜੇ ਮਨੋਰਥ ਲਈ ਨਾ ਹੋ ਕੇ ਸਰਬੱਤ ਦੇ ਭਲੇ ਲਈ ਸੀ। ਕਿਸੇ ਦੂਸਰੇ ਧਰਮ ਭਾਵ ਹਿੰਦੂ ਧਰਮ ਦੀ ਰਾਖੀ ਲਈ ਆਪਾ ਵਾਰ ਕੇ ਸਰਬੱਤ ਦੇ ਭਲੇ ਤੇ ਸਰਬ ਸਾਂਝੀਵਾਲਤਾ ਦੀ ਗੁਰਮਤਿ ਵਿਚਾਰਧਾਰਾ ਨੂੰ ਪ੍ਰਗਟ ਕੀਤਾ। ਅਗਲਾ ਉਪ ਵਿਸ਼ਾ ਹੈ ਧਾਰਮਿਕ ਆਜ਼ਾਦੀ ਤੇ ਮਨੁੱਖੀ ਅਧਿਕਾਰ। ਮੁਗਲ ਹਕੂਮਤ ਅੱਤਿਆਚਾਰ ਰਾਹੀਂ ਹਿੰਦੂਆਂ ਨੂੰ ਜਬਰੀ ਮੁਸਲਮਾਨ ਬਣਾ ਰਹੀ ਸੀ। ਇਸ ਜ਼ਬਰ ਜ਼ੁਲਮ ਵਿਰੁੱਧ ਹਿੰਦੂ ਧਰਮ ਦੀ ਰਾਖੀ ਲਈ ਕੁਰਬਾਨੀ ਦਿੱਤੀ। ਇਸ ਨਾਲ ਲੋਕਾਈ ਨੂੰ ਇਹ ਸੁਨੇਹਾ ਦਿੱਤਾ ਕਿ ਹਰ ਇੱਕ ਨੂੰ ਆਪਣੇ ਵਿਸ਼ਵਾਸ ਅਨੁਸਾਰ ਆਪਣਾ ਧਰਮ ਮੰਨਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਇਹ ਸ਼ਹਾਦਤ ਮਨੁੱਖੀ ਅਧਿਕਾਰਾਂ ਦੀ ਰਾਖੀ ਤੇ ਧਾਰਮਿਕ ਆਜ਼ਾਦੀ ਦੀ ਬਹੁਤ ਵੱਡੀ ਮਿਸਾਲ ਹੈ। ਅਗਲਾ ਉਪਵਿਸ਼ਾ ਹੈ ਸਹਿਣਸ਼ੀਲਤਾ ਤੇ ਦ੍ਰਿੜਤਾ। ਜ਼ਾਲਮ ਹਕੂਮਤ ਦੇ ਜ਼ੋਰ ਜ਼ੁਲਮ ਦਾ ਸਹਿਣਸ਼ੀਲਤਾ ਤੇ ਦ੍ਰਿੜਤਾ ਨਾਲ ਮੁਕਾਬਲਾ ਕੀਤਾ। ਗੁਰੂ ਸਾਹਿਬ ਦੇ ਸਾਹਮਣੇ ਉਹਨਾਂ ਦੇ ਪਿਆਰੇ ਸਿੰਘਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਪਰ ਕਿਸੇ ਭੜਕਾਹਟ ਵਿੱਚ ਨਹੀਂ ਆਏ ਤੇ ਸ਼ਾਂਤ ਚਿੱਤ ਅਕਾਲ ਪੁਰਖ ਦੇ ਭਾਣੇ ਵਿੱਚ ਰਹਿ ਕੇ ਅਡੋਲਤਾ ਤੇ ਦ੍ਰਿੜਤਾ ਨਾਲ ਕੁਰਬਾਨੀ ਦਿੱਤੀ। ਗੁਰੂ ਸਾਹਿਬ ਦੇ ਪਾਵਨ ਬਚਨ ਹਨ: ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੁ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਵਖਾਨ। ਭਾਵ ਕਿ ਆਪਣੀ ਤਾਕਤ ਦੇ ਜ਼ੋਰ ਕਿਸੇ ਨੂੰ ਡਰਾਉਣਾ ਧਮਕਾਉਣਾ ਨਹੀਂ ਹੈ ਤੇ ਨਾ ਹੀ ਕਿਸੇ ਜੁਰਮਾਨੇ ਦੇ ਭੈ ਨੂੰ ਮੰਨਣਾ ਹੈ।
ਇਸ ਤਰ੍ਹਾਂ ਦੀ ਆਜ਼ਾਦ ਹਸਤੀ ਤੇ ਪਰਉਪਕਾਰੀ ਬਿਰਤੀ ਵਾਲਾ ਹੀ ਅਸਲ ਗਿਆਨਵਾਨ ਹੈ। ਇਹ ਲੇਖ ਲਿਖਿਆ ਹੈ ਬਲਜੀਤ ਸਿੰਘ, ਚੇਅਰਮੈਨ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੇ। ਬਚਿੱਤਰ ਨਾਟਕ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਤਰਾਂ ਨੇ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ।